ਆਮ ਆਦਮੀ ਪਾਰਟੀ ਦੇ ਲੀਡਰ ਤੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਭਾਰੀ manish sisodia ਲਗਾਤਾਰ ਪੰਜਾਬ ਤੇ ਦੌਰੇ ਤੇ ਨੇ ਤੇ ਇਸੇ ਵਿਚਾਲੇ ਵੱਖ-ਵੱਖ ਜ਼ਿਲ੍ਹਿਆਂ ਤੇ ਜਾ ਕੇ ਵੱਖ-ਵੱਖ ਪੰਜਾਬ ਸਰਕਾਰ ਵੱਲੋਂ ਕੀਤੇ ਕੰਮਾਂ ਦਾ ਜਾਇਜ਼ਾ ਲੈ ਰਹੇ ਨੇ ਤੇ ਅੱਜ manish sisodia ਪਠਾਨਕੋਟ ਵਿੱਚ ਚਾਰ ਦਿਨ ਦੇ ਦੌਰੇ ਤੇ ਪਹੁੰਚੇ ਨੇ। ਤੇ ਇਸੇ ਦੌਰੇ ਨੂੰ ਲੈ ਕੇ ਕਾਂਗਰਸੀ ਐਮਪੀ sukhjinder randhawa ਵੱਲੋਂ ਤੰਜ ਕੱਸਿਆ ਗਿਆ। sukhjinder randhawa ਨੇ ਪੋਸਟ ਜਾਰੀ ਕਰਦੇ ਹੋਏ ਲਿਖਿਆ, manish sisodia ਭਾਜੀ, ਤੁਹਾਨੂੰ ਕੋਈ ਗੰਭੀਰ ਬਿਮਾਰੀ ਤਾਂ ਨਹੀਂ? ਵੈਸੇ ਤੁਹਾਡਾ ਮੇਰੇ ਲੋਕ ਸਭਾ ਵਿੱਚ ਸਵਾਗਤ ਹੈ, ਲੇਕਿਨ ਜਿਸ ਪ੍ਰਕਾਰ ਨਾਲ ਤੁਹਾਨੂੰ ਡਾਕਟਰਾਂ ਦੀ ਟੀਮ ਦਿੱਤੀ ਗਈ ਹੈ ਇਹ ਵੀ ਘੱਟ ਲੱਗ ਰਹੀ ਹੈ। ਮੇਰੇ ਖਿਆਲ ਨਾਲ ਤੁਹਾਡੀ ਸੇਵਾ ਦੇ ਲਈ ਏਅਰ ਐਂਬੂਲੈਂਸ ਵੀ ਦਿੱਤੀ ਜਾਣੀ ਚਾਹੀਦੀ ਹੈ। ਬਾਕੀ ਗੈਟ ਵੈਲ ਸੂਨ ਮਹਿਮਾਨ। ਤਾਂ sukhjinder randhawa ਵੱਲੋਂ ਇਹ ਸ਼ਾਇਰਾਨਾ ਅੰਦਾਜ਼ ਦੇ ਵਿੱਚ manish sisodia ਤੇ ਤੰਜ ਕੱਸਿਆ ਗਿਆ ਹੈ। ਇਹ ਕਿਉਂਕਿ ਇਸ ਲਈ ਕੱਸਿਆ ਗਿਆ ਕਿ manish sisodia ਦੇ ਦੌਰੇ ਦੇ ਲਈ ਤਕਰੀਬਨ ਅਠਾਰਾਂ ਡਾਕਟਰਾਂ ਦੀ ਟੀਮ ਨੂੰ ਲਗਾਇਆ ਗਿਆ ਹੈ, ਜਿਸ ਦੇ ਆਰਡਰ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਹ ਹੈਲਥ ਵਿਭਾਗ ਵੱਲੋਂ ਜਾਰੀ ਕੀਤੇ ਗਏ ਆਰਡਰ ਨੇ, ਜਿਨ੍ਹਾਂ ਦੇ ਵਿੱਚ manish sisodia ਦੀ ਫੇਰੀ ਦੇ ਦੌਰਾਨ ਡਿਊਟੀ ਤੇ ਤਾਇਨਾਤ ਕੀਤੇ ਗਏ ਡਾਕਟਰਾਂ ਦੇ ਨਾਮ ਵੀ ਨੇ ਤੇ ਤਕਰੀਬਨ ਚਾਰ ਦਿਨਾਂ ਦੇ ਲਈ ਅਠਾਰਾਂ ਡਾਕਟਰ ਤਾਇਨਾਤ ਕੀਤੇ ਗਏ ਨੇ ਤੇ ਇਹਨਾਂ ਨੂੰ ਵੱਖ-ਵੱਖ ਸ਼ਿਫਟਾਂ ਦੇ ਵਿੱਚ ਛੇ ਛੇ ਡਾਕਟਰਾਂ ਦੇ ਹਿਸਾਬ ਦੇ ਨਾਲ ਤਾਇਨਾਤ ਕੀਤਾ ਗਿਆ। ਤੇ ਇਸੇ ਨੂੰ ਲੈ ਕੇ sukhjinder randhawa ਵੱਲੋਂ ਤੰਜ ਕੱਸਿਆ ਗਿਆ ਤੇ ਇਸ ਦੇ ਬਾਰੇ ਕਿਹਾ ਗਿਆ ਕਿ ਸ਼ਾਇਦ ਤੁਹਾਨੂੰ ਏਅਰ ਐਂਬੂਲੈਂਸ ਦੀ ਵੀ ਲੋੜ ਪੈ ਸਕਦੀ ਹੈ। ਤਾਂ ਲਗਾਤਾਰ ਪੰਜਾਬ ਦੀ ਰਾਜਨੀਤੀ ਭਖਦੀ ਜਾ ਰਹੀ ਹੈ ਤੇ ਵਿਰੋਧੀ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾ ਰਹੇ ਕਿਸੇ ਵੀ ਫੈਸਲੇ ਦਾ ਹਰ ਤਰੀਕੇ ਦੇ ਨਾਲ ਵਿਰੋਧ ਕਰ ਰਹੇ ਨੇ ਤੇ ਹੁਣ sukhjinder randhawa ਵੱਲੋਂ ਤੰਜ ਕੱਸ ਕੇ ਆਮ ਆਦਮੀ ਪਾਰਟੀ ਤੇ ਸ਼ਬਦੀ ਹਮਲਾ ਕੀਤਾ ਗਿਆ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।